ਕਿ ਇੱਥੇ ਡਾਂਗਾਂ ਖਾਂਦੇ ਟੀਚਰ ਬਈ ਤੇ ਕਿਹੜਾ ਬਣੇ ਫਿਊਚਰ ਬਈ। ਫੜ ਮੰਗ ਪੱਤਰ ਵੀ ਪਾੜ ਦਿੱਤੇ ਤੇ ਕੁਰਸੀਆਂ ਉੱਤੇ ਚਾੜ੍ਹ ਦਿੱਤੇ। ਫੜ ਮੰਗ ਪੱਤਰ ਵੀ ਪਾੜ ਦਿੱਤੇ ਤੇ ਟੈਂਕੀਆਂ ਉੱਤੇ ਚਾੜ੍ਹ ਦਿੱਤੇ ਜੀ। ਭਾਣਾ ਰੋਜ਼ ਹੀ ਵਾਪਰਦਾ, ਕੁਰਸੀ ਉੱਤੇ ਬਹਿ ਕੇ ਦੇਖੇ ਮੁੰਡਾ ਮਾਸਟਰ ਦਾ। ਪੰਜਾਬ ਦੇ ਵੱਖ-ਵੱਖ ਵਰਗਾਂ ਦੀ ਕਹਾਣੀ ਇਨਕਲਾਬੀ ਕਵੀਸ਼ਰੀ ਜੱਥਾ ਆਪਣੇ ਕਵੀਸ਼ਰੀ ਰੰਗ ਦੇ ਵਿੱਚ ਇਸ ਤਰ੍ਹਾਂ ਪੇਸ਼ ਕਰ ਰਿਹਾ।
ਉਹ ਹੱਥ ਪੈ ਜੇ ਜਹਾਜ਼ ਦੀ ਤਾਕੀ ਨੂੰ, ਮੈਂ ਸੱਦ ਲੂੰ ਰਹਿੰਦਿਆਂ ਬਾਕੀ ਨੂੰ। ਹਰ ਗੱਭਰੂ ਇਹੋ ਸੋਚੇ ਤੇ ਮਨ ਬਾਹਰ ਜਾਣ ਨੂੰ ਲੋਚੇ, ਘਰ ਘਰ ਦੀ ਕਹਾਣੀ ਏ।
ਲੋੜ ਨਹੀਂ ਬੰਦੇ ਦੀ, ਬਣ ਗਿਆ ਪੈਸਾ ਹਾਣੀ ਏ। ਲੋੜ ਨਹੀਂ ਬੰਦੇ ਦੀ, ਬਣ ਗਿਆ ਪੈਸਾ ਹਾਣੀ ਏ।
ਹੱਥ ਪੈ ਜੇ ਜਹਾਜ਼ ਦੀ ਤਾਕੀ ਨੂੰ, ਮੈਂ ਸੱਦ ਲੂੰ ਰਹਿੰਦਿਆਂ ਬਾਕੀ ਨੂੰ। ਹਰ ਗੱਭਰੂ ਇਹੋ ਸੋਚੇ ਤੇ ਮਨ ਬਾਹਰ ਜਾਣ ਨੂੰ ਲੋਚੇ, ਘਰ ਘਰ ਦੀ ਕਹਾਣੀ ਏ।
ਲੋੜ ਨਹੀਂ ਬੰਦੇ ਦੀ, ਬਣ ਗਿਆ ਪੈਸਾ ਹਾਣੀ ਏ। ਲੋੜ ਨਹੀਂ ਬੰਦੇ ਦੀ, ਬਣ ਗਿਆ ਪੈਸਾ ਹਾਣੀ ਏ।
ਇੱਕ ਲਾਸ਼ ਆਈ ਆ ਬਾਰਡਰ ਤੋਂ, ਇੱਕ ਲਾਹੀ ਲੜਕਦੀ ਗਾਡਰ ਤੋਂ। ਇੱਕ ਲਾਸ਼ ਪੇਟੀ ਵਿੱਚ ਪੈ ਗਈ, ਇੱਕ ਦੇ ਸੂਈ ਨਾੜ ਵਿੱਚ ਰਹਿ ਗਈ, ਪੈਂਦੇ ਵੈਣ ਲੰਮੇਰੇ ਨੇ।
ਓ ਇਨਕਲਾਬ ਦੀਆਂ ਗੱਲਾਂ ਹਾਲ ਬਣਾ ਤੇ ਕਿਹੜੇ ਨੇ? ਇਨਕਲਾਬ ਦੀਆਂ ਗੱਲਾਂ ਹਾਲ ਬਣਾ ਤੇ ਕਿਹੜੇ ਨੇ?
ਆ ਹੁਣ ਪਾ ਕੇ ਗੁਰਾਂ ਦਾ ਬਾਣਾ, ਵਧ ਗਿਆ ਮਲਕ ਭਾਗੋ ਦਾ ਲਾਣਾ। ਡੱਕਾ ਤੋੜ ਦੂਹਰਾ ਨਹੀਂ ਕਰਦੇ, ਐਸ਼ਾਂ ਵਿੱਚ ਭੋਰਿਆਂ ਕਰਦੇ, ਚਿੱਟੀ ਸਿਉਂਕ ਬਥੇਰੀ ਏ।
ਮਾਇਆ ਸਾਡੇ ਹਿੱਸੇ ਭਗਤਾ ਸੇਵਾ ਤੇਰੀ ਏ। ਮਾਇਆ ਸਾਡੇ ਹਿੱਸੇ ਭਗਤਾ ਸੇਵਾ ਤੇਰੀ ਏ।
ਇੱਥੇ ਡਾਂਗਾਂ ਖਾਂਦੇ ਟੀਚਰ ਵੀ ਤੇ ਕਿਹੜਾ ਬਣੂ ਫਿਊਚਰ ਵੀ। ਫੜ ਮੰਗ ਪੱਤਰ ਵੀ ਪਾੜ ਦਿੱਤੇ ਜੀ, ਟੈਂਕੀਆਂ ਉੱਤੇ ਚਾੜ੍ਹ ਦਿੱਤੇ ਜੀ, ਭਾਣਾ ਰੋਜ਼ ਹੀ ਵਾਪਰਦਾ।
ਕੁਰਸੀ ਉੱਤੇ ਬਹਿ ਕੇ ਦੇਖੇ ਮੁੰਡਾ ਮਾਸਟਰ ਦਾ। ਕੁਰਸੀ ਉੱਤੇ ਬਹਿ ਕੇ ਦੇਖੇ ਮੁੰਡਾ ਮਾਸਟਰ ਦਾ।
ਇੱਥੇ ਗੋਲਡ ਸੁਪਨਾ ਬਣ ਗਿਆ ਹੈ, ਲੈ ਚਾਂਦੀ ਸੀਨਾ ਤਣ ਲਿਆ ਹੈ। ਤਾਰਾ ਵਿਸ਼ਵ ਗੁਰੂ ਪਿਆ ਮਾਰੇ, ਯੋਧੇ ਜਿੱਤ ਕੇ ਅੰਤ ਨੂੰ ਹਾਰੇ, ਰੋਲੀ ਜੁੰਡਲੀ ਮੋਰੀ ਬਈ।
ਧੋਬੀ ਪਟਕੇ ਮਾਰੇ ਸਾਡੇ ਦੇਸ਼ ਕਿਸ਼ੋਰੀ ਬਈ। ਧੋਬੀ ਪਟਕੇ ਮਾਰੇ ਸਾਡੇ ਦੇਸ਼ ਕਿਸ਼ੋਰੀ ਬਈ।
ਐਸੇ ਸੱਚ ਕਵੀਸ਼ਰਾਂ ਗਾਉਣੇ, ਜਿਹੜੇ ਹਜਮ ਨਾ ਸਭ ਦੇ ਆਉਣੇ। ਜੇ ਕੰਮ ਲੋਕ ਕਲਾ ਦਾ ਕਰਨਾ ਪੈਂਦਾ, ਸਭ ਕੁਝ ਹੀ ਫਿਰ ਜਰਨਾ, ਲੋਕੋ ਹੋ ਜੋ ਤਕੜੇ ਬਈ।
ਨੇਰੇ ਦੇ ਨਾਲ ਲੜਨਾ ਹੱਥ ਮਸ਼ਾਲਾਂ ਫੜ ਕੇ ਬਈ। ਨੇਰੇ ਦੇ ਨਾਲ ਲੜਨਾ ਹੱਥ ਮਸ਼ਾਲਾਂ ਫੜ ਕੇ ਬਈ।